ਤੇ ਨਵੀਂ ਵੈਬ ਸੀਰੀਜ਼ ਦਾ ਟੀਜ਼ਰ ਲਾਂਚ ਹੋ ਚੁੱਕਾ ਹੈ। ਟੀਜ਼ਰ ਨਾਲ ਦੀ ਨਾਲ ਤੁਸੀਂ ਵੇਖ ਹੀ ਰਹੇ ਹੋ। ਤੇ ਇਸ Rajdhani the capital of crime ਦੇ ਵਿੱਚ ਜਿਨ੍ਹਾਂ ਨੇ ਮੁੱਖ ਭੂਮਿਕਾ ਨਿਭਾਈ ਹੈ as an Actoress Molina Sodhi, Sodhi ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲੀ ਵਾਰ ਇੰਨਾ ਵੱਡਾ ਪ੍ਰੋਜੈਕਟ ਵੈਬ ਸੀਰੀਜ਼, ਉਹ ਵੀ crime ਦੀ, ਕਿਵੇਂ ਦਾ ਮਹਿਸੂਸ ਹੋ ਰਿਹਾ?
ਮੈਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ ਤੇ ਇਹ ਮੇਰਾ ਅ, ਮੈਂ ਪਹਿਲਾਂ ਵੀ ਫਿਲਮਾਂ ਕੀਤੀਆਂ ਨੇ, ਪਰ ਇਹ ਮੇਰੀ ਪਹਿਲੀ ਵੈਬ ਸੀਰੀਜ਼ ਆ, ਡੈਬਿਊ ਹੈ ਮੇਰਾ ਵੈਬ ਸੀਰੀਜ਼ ਦੇ ਵਿੱਚ ਤੇ ਮੈਂ ਬਹੁਤ ਜ਼ਿਆਦਾ ਐਕਸਾਈਟਿਡ ਹਾਂ। ਤੇ ਸਟੋਰੀ ਬਹੁਤ ਵਧੀਆ ਹੈ, ਡਾਇਰੈਕਟਰ ਬਹੁਤ ਵਧੀਆ ਨੇ ਹਨਾ, ਤੇ ਪਲੇਟਫਾਰਮ ਬਹੁਤ ਵਧੀਆ ਹੈ ਕੇਬਲ ਵਨ, ਤੇ ਮੈਨੂੰ ਲੱਗਦਾ ਕੇਬਲ ਵਨ ਨਿਊ ਟੈਲੈਂਟ ਨੂੰ ਬਹੁਤ ਜ਼ਿਆਦਾ ਮੌਕਾ ਦਿੰਦਾ ਹੈ ਤੇ ਮੈਨੂੰ ਵੀ ਦਿੱਤਾ, ਤੇ I hope ਮੈਂ ਵਧੀਆ ਪਰਫਾਰਮ ਕੀਤਾ ਹੋਊਗਾ। ਜਦੋਂ ਤੁਸੀਂ ਦੇਖੋਗੇ Rajdhani, ਉਦੋਂ ਤੁਸੀਂ ਦੇਖਿਓ ਤੇ ਜ਼ਰੂਰ ਦੱਸਿਓ।
ਤੇ ਐਜ਼ ਐਨ ਕੀ ਕਰੈਕਟਰ ਤੁਸੀਂ ਇਹਦੇ ਚ ਨਿਭਾਇਆ?
ਅ ਮੈਂ ਪਹਿਲਾਂ ਵੀ ਕਿਹਾ ਸੀ ਕਿ Rajdhani ਤੁਹਾਨੂੰ ਨਾਮ ਤੋਂ ਹੀ capital of crime, crime ਹੈ, ਸਸਪੈਂਸ ਹੈ, ਡਰਾਮਾ ਹੈ, ਸਭ ਕੁਝ ਹੈ, ਤੇ ਉਸ ਸਭ ਤੋਂ ਹਟ ਕੇ ਤੁਹਾਨੂੰ ਮੇਰਾ ਕਰੈਕਟਰ ਦੇਖਣ ਨੂੰ ਮਿਲੇਗਾ। ਮੇਰਾ ਕਰੈਕਟਰ ਦਾ ਨਾਮ ਹੈ ਜੈਸਮਿਨ, ਤੇ ਜੈਸਮਿਨ ਬਹੁਤ ਹੀ ਸਟਰੋਂਗ ਕੁੜੀ ਹੈ ਹਨਾ, ਉਹਦਾ ਵੱਖਰਾ ਹੀ ਇੱਕ ਤੁਹਾਨੂੰ ਅ, ਦੇਖਣ ਨੂੰ ਮਿਲੂਗਾ ਕਰੈਕਟਰ।
ਇਮੋਸ਼ਨ,
ਇਮੋਸ਼ਨਲ ਵੀ ਹੈ। ਮੈਂ ਉਹੀ ਕਹਿ ਰਹੀ ਹਾਂ ਕਿ crime suspense ਤੋਂ ਹਟ ਕੇ ਜੇ ਤੁਹਾਨੂੰ ਕੁਝ ਦੇਖਣ ਨੂੰ ਮਿਲੂਗਾ ਨਾ ਵੈਬ ਸੀਰੀਜ਼ 'ਚ, ਉਹ ਜੈਸਮਿਨ ਹੈ।
ਜ਼ਿੰਮੇਦਾਰੀ। ਅੱਛਾ, ਤੇ ਇਸ ਦੇ ਨਾਲ ਤੁਸੀਂ ਜਿੱਦਾਂ ਫਿਲਮਾਂ ਕੀਤੀਆਂ ਨੇ, ਪਰ ਇਸ ਵਾਰ ਇੱਕ ਪੁਲਿਸ ਵਾਲੇ ਨਾਲ ਵਾਹ ਪੈਣਾ, ਨਾਲ ਗੱਲਬਾਤ ਹੋਣੀ ਤੇ ਪੁਲਿਸ ਵਾਲੇ ਦਾ ਜਿਹੜਾ ਬਿਹੇਵ ਆ ਔਨ ਆਫਿਸ ਜਿਹੜਾ ਦੇਖਣ ਨੂੰ ਮਿਲਦਾ, ਉਸ ਦੇ ਨਾਲ ਫੈਮਲੀਅਰ ਲੱਗ ਰਿਹਾ ਜਾਂ ਕੁਝ ਵੱਖਰਾ ਸੀ?
ਨਹੀਂ, ਫੈਮਿਲੀਅਰ ਲੱਗ ਰਿਹਾ। ਮੈਨੂੰ ਲੱਗ ਰਿਹਾ ਦਿਲਰਾਜ ਨੇ ਬਹੁਤ ਵਧੀਆ ਪਰਫਾਰਮ ਕੀਤਾ ਹੈ ਹਨਾ ਆਪਣੇ ਕਰੈਕਟਰ ਨੂੰ, ਕਿਉਂਕਿ ਦਿਲਰਾਜ ਨੇ ਪਹਿਲਾਂ ਵੀ ਕਿਹਾ, ਦਿਲਰਾਜ ਦੇ ਜਿਹੜੇ ਵੀ ਲਾਈਕ ਸਿਸਟਰਸ, ਬ੍ਰਦਰ ਸਾਰੇ ਪੁਲਿਸ 'ਚ ਨੇ, ਤੇ ਦਿਲਰਾਜ ਦੇ ਲਈ ਤਾਂ ਮੈਨੂੰ ਲੱਗਦਾ ਬਹੁਤ ਸੌਖਾ ਹੋਊਗਾ ਕਰਨਾ, ਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਮੇਰਾ।
ਤਾਂ ਜਿਨ੍ਹਾਂ ਦੇ ਫੈਮਿਲੀ ਮੈਂਬਰ ਪੁਲਿਸ ਵਾਲੇ ਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ, ਕਿਉਂਕਿ ਤੁਸੀਂ ਇੱਕ ਭੂਮਿਕਾ ਨਿਭਾਈ ਹੈ?
ਮੈਂ ਤਾਂ ਇਹੀ ਕਹੂੰਗੀ, ਹੈਟਸ ਆਫ ਟੂ you, ਤੇ ਜਿਹੜੇ ਵੀ ਪੁਲਿਸ ਵਾਲੇ ਨੇ ਤੇ ਜਿਹੜੇ ਉਹਨਾਂ ਦੀ ਫੈਮਿਲੀਜ਼ ਨੇ, ਕਿ ਬਹੁਤ ਵੱਡਾ ਜਿਗਰਾ ਚਾਹੀਦਾ ਬਹੁਤ ਸਾਡੇ ਲੋਕਾਂ ਦੇ ਲਈ ਹਨਾ, ਕਿ ਕਿੰਨਾ ਕੁਝ ਕਰਦੇ ਨੇ, ਸਾਨੂੰ ਸੇਫ ਫੀਲ ਕਰਾਉਂਦੇ ਨੇ ਤੇ ਆਪਣੀ ਫੈਮਿਲੀ ਨੂੰ ਛੱਡ ਕੇ। ਤੇ
ਅੱਛਾ, ਅਮਰਦੀਪ ਸਾਹਿਬ ਨਾਲ ਤੁਸੀਂ ਪਹਿਲਾਂ ਵੀ ਕੋਈ ਪ੍ਰੋਜੈਕਟ ਵਿਤ ਕੀਤਾ ਜਾਂ ਪਹਿਲਾਂ ਹੀ?
ਨਹੀਂ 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 ਇਹ ਮੇਰਾ ਅ, ਪਹਿਲਾ ਪ੍ਰੋਜੈਕਟ ਸੀ ਸਰ ਦੇ ਨਾਲ, ਤੇ ਜਦੋਂ ਮੈਨੂੰ ਉਹਨਾਂ ਦਾ ਕਾਲ ਆਇਆ ਮੈਂ ਬਹੁਤ ਜ਼ਿਆਦਾ ਐਕਸਾਈਟਿਡ ਸੀ, ਤੇ ਮੈਨੂੰ ਲੱਗਦਾ ਹੈ ਕਿ ਮੈਨੂੰ ਡਾਊਟ ਸੀ ਸਮਵੇਅਰ ਹਨਾ ਕਿ ਮੈਂ ਵਧੀਆ ਕਰੂੰਗੀ ਕਿ ਨਹੀਂ, ਇਹ ਉਹ। ਤੇ ਮੇਰੇ ਬਹੁਤ ਲਾਈਕ ਵਧੀਆ ਫਰੈਂਡ ਨੇ ਹਨਾ ਨਵੀ ਭੰਗੂ, ਉਹਨਾਂ ਨੇ ਦਾਰੋ ਕੀਤੀ ਹੈ ਸਰ ਦੇ ਨਾਲ, ਤੇ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਮੋਲਿਨਾ, ਜਦੋਂ ਤੁਸੀਂ ਸਰ ਦੇ ਨਾਲ ਕੰਮ ਕਰ ਲਓਗੇ ਨਾ, ਤੁਹਾਡੇ ਜਿੰਨੇ ਵੀ ਡਾਊਟਸ ਹਨ ਉਹ ਸਾਰੇ ਕਲੀਅਰ ਹੋ ਜਾਣਗੇ ਐਕਟਿੰਗ ਨੂੰ ਲੈ ਕੇ ਸਪੈਸ਼ਲੀ। ਤੇ ਮੈਨੂੰ ਲੱਗਦਾ ਕਾਫੀ ਹੱਦ ਤੱਕ ਹੋਈ ਵੀ ਨੇ, ਤੇ ਸਰ ਨੇ ਵੀ ਬਹੁਤ ਐਪਰੀਸ਼ੀਏਟ ਕੀਤਾ, ਤੇ ਤੁਸੀਂ ਸਾਰੇ ਵੀ ਕਰੋਗੇ ਜਦੋਂ ਤੁਸੀਂ Rajdhani ਦੇਖੋਗੇ।
ਤੇ Rajdhani ਦੇ ਵਿੱਚ ਸਪੈਸ਼ਲ ਕੀ ਪਲ ਨੇ ਜਿਹੜੇ ਔਨ ਸੈੱਟ ਤੁਸੀਂ ਯਾਦ ਕਰੋਗੇ ਸਾਰੀ ਜ਼ਿੰਦਗੀ?
ਮੈਨੂੰ ਇਹ ਲੱਗਦਾ ਹੈ Rajdhani, ਅ, ਪਹਿਲਾਂ ਵੀ ਗੱਲ ਕਰਕੇ ਹਟੇ ਅਸੀਂ ਪ੍ਰੈਸ ਕਾਨਫਰੰਸ ਦੇ ਵਿੱਚ, ਕਿ ਪੂਰਾ ਐਟਮੋਸਫੇਅਰ ਹੀ ਬਹੁਤ ਜ਼ਿਆਦਾ ਕੀ ਕਹਿੰਦੇ ਆ, ਬਹੁਤ ਸਿੰਸੀਅਰਿਟੀ ਦੇ ਨਾਲ ਪੂਰਾ ਸ਼ੂਟ ਹੋਇਆ ਹੈ ਨਾ, ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ, ਹੈ ਨਾ? ਤੇ ਐਵਰੀਥਿੰਗ is, ਜਿਵੇਂ ਕਹਿੰਦੇ ਨਾ, ਪਰਫੈਕਟ। ਜਦੋਂ ਸਭ ਕੁਝ ਪਰਫੈਕਟ ਹੁੰਦਾ ਨਾ ਬਿਹਾਈਂਡ ਦਾ ਕੈਮਰਾ, ਮੈਨੂੰ ਲੱਗਦਾ ਔਨ ਸਕਰੀਨ ਉਹ ਹੋਰ ਵੀ ਜ਼ਿਆਦਾ ਪਰਫੈਕਟ ਹੋ ਕੇ ਆਉਂਦਾ ਹੈ।
ਚਲੋ ਮੋਨੋਲੀਨਾ, ਧੰਨਵਾਦ ਜੀ ਗੱਲਬਾਤ।
Thank you, thank.
ਤੇ ਇਹ ਸੀ Rajdhani ਦੀ ਮੁੱਖ Actoress ਮੋਨੋਲੀਨਾ, ਤੇ ਤੁਸੀਂ ਇਹਨਾਂ ਦੀ ਗੱਲਬਾਤ ਸੁ- ਸੁਣੀ ਕਿ Rajdhani ਦੇ ਵਿੱਚ ਇਹ ਕਿੱਦਾਂ ਕੰਮ ਕਰ ਰਹੇ ਨੇ ਤੇ ਇਹਨਾਂ ਦੀ ਇਹ ਪਹਿਲੀ ਵੈਬ ਸੀਰੀਜ਼ ਦਾ ਐਕਸਪੀਰੀਅੰਸ ਵੀ ਸਾਂਝਾ ਕਰਕੇ ਗਏ ਨੇ।